ਚੋਰਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਵੱਡੀ ਡਕੈਤੀ ਕੀਤੀ ਹੈ ਤਾਂ ਨਕਲੀ ਪੁਲਿਸ ਵਾਲੇ ਬਣ ਕੇ ਆਏ ਬਦਮਾਸ਼, ਜਿਨ੍ਹਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਪਰਿਵਾਰ ਵਾਲਿਆਂ ਨੂੰ ਕਹਿੰਦੇ ਨੇ ਕਿ ਘਰ ਦੀ ਤਲਾਸ਼ੀ ਦਿਓ, ਤੁਸੀਂ ਚਿੱਟਾ ਵੇਚਦੇ ਹੋ। ਘਰ ਦਾ ਮੁਖੀ ਹਾਲਾਂਕਿ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ। ਮੰਡੀ ਜਾਣ ਤੋਂ ਪਹਿਲਾਂ ਘਰ ਦੇ ਬਾਹਰ ਉਹ ਤਾਲਾ ਲਗਾ ਕੇ ਜਾਂਦੇ ਨੇ ਤੇ ਘਰ ਦਾ ਤਾਲਾ ਕੱਟ ਕੇ ਇਹ ਘਰ 'ਚ ਦਾਖਲ ਹੋਏ ਨੇ। ਸਾਰੇ ਪਰਿਵਾਰ ਨੂੰ ਇੱਕ ਕਮਰੇ 'ਚ ਬੰਦ ਕਰ ਦਿੱਤਾ ਹੈ। ਪਰਿਵਾਰ ਵਾਲਿਆਂ ਦੇ ਤਿੰਨ ਮੋਬਾਈਲ ਫੋਨ ਵੀ ਲੈ ਕੇ ਭੱਜੇ ਨੇ। ਸਵੇਰੇ 4 ਵਜੇ ਦੇ ਕਰੀਬ ਇਹ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਆਪਣੇ ਆਪ ਨੂੰ ਨਕਲੀ ਪੁਲਿਸ ਵਾਲੇ ਦੱਸ ਕੇ ਕਹਿੰਦੇ ਨੇ ਕਿ ਤੁਸੀਂ ਚਿੱਟਾ ਵੇਚਦੇ ਹੋ। ਪਰਿਵਾਰ ਵਾਲਿਆਂ ਨੇ ਆਈਡੀ ਕਾਰਡ ਮੰਗੇ ਤਾਂ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ। ਘਰ ਦੇ ਵਿੱਚ ਪਏ ਨਕਦ ਪੈਸੇ, ਗਹਿਣੇ ਤੇ ਕਮੇਟੀਆਂ ਦੇ ਪੈਸੇ ਚੋਰੀ ਕਰਕੇ ਬਦਮਾਸ਼ ਇੱਥੋਂ ਫਰਾਰ ਹੋ ਗਏ ਨੇ। ਤਾਂ ਜੰਡਿਆਲਾ ਗੁਰੂ ਤੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਘਰ ਦੇ ਵਿੱਚ ਨਕਲੀ ਪੁਲਿਸ ਵਾਲੇ ਬਣ ਕੇ ਇਹਨਾਂ ਬਦਮਾਸ਼ਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ।
ਮੰਡੀ।
ਅੱਛਾ, ਮੰਡੀ ਕੀ ਕੰਮ ਕਰਦੇ ਤੁਸੀਂ?
ਅਸੀਂ ਇੱਥੇ ਆਹ ਲੋਕਾਂ ਦਾ ਭਾਅ ਭੂ ਢੋਂਦੇ ਆ ਨਾ।
ਅੱਛਾ।
ਕੋਈ ਲੈ ਕੇ ਜਾਈਦਾ, ਕੋਈ ਲੈ ਕੇ ਜਾਈਦਾ ਉੱਧਰੋਂ।
ਅੱਛਾ।
ਰੋਜ਼ ਰੋਜ਼ ਹੀ ਜਾਂਦੇ?
ਰੋਜ਼ ਜਾਂਦੇ, ਸਾਡੇ ਤੋਂ ਮੈਨੂੰ ਤਾਂ 20 22 ਸਾਲ ਹੋ ਗਏ ਜਾਂਦੇ।
ਅੱਛਾ।
ਇਹ ਸ਼ੇਰ ਵੀ ਸਾਡੇ ਕੋਲ ਹੀ ਹੁੰਦਾ।
ਕਿੰਨੇ ਵਜੇ ਜਾਂਦੇ?
ਅਸੀਂ ਜਾਂਦੇ 4 ਵਜੇ ਘਰੋਂ।
ਤੇ ਉਹ ਕਿੰਨੇ ਵਜੇ ਆਏ ਜਿਹੜੇ ਚੋਰ?
ਉਹ ਅਸੀਂ 3:45 ਨਿਕਲੇ, ਜਦੋਂ 3:45 ਘਰੋਂ ਨਿਕਲਿਆ।
ਅੱਛਾ।
ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ। ਤੇ ਪਹਿਲਾਂ ਮਿਲਿਆ ਚੌਂਕੀ ਵਾਲ ਨੂੰ, ਚੌਂਕੀ ਵਾਲੋਂ ਮੁੜ ਕੇ 2 ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ। ਤੇ 2 ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਦਰਸ਼ਨ ਦਰਜਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ, ਤੇ ਅਸੀਂ ਮੰਡੀ ਚਲ ਗਏ ਹੈਗੇ। ਉਹ ਹਾਲੇ ਮੰਡੀ ਅਸੀਂ ਗਏ, 10-15 ਮਿੰਟ ਹੋਏ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਘਰ ਚੋਰੀ ਹੋ ਗਈ ਹੈ।
ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗਾ?
ਮੈਨੂੰ ਤਾਂ ਕੋਈ ਮੈਂ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇਹੋ ਹੀ ਗੁੜੀਆ ਦਾ ਸੋਨਾ ਪਿਆ ਸੀ ਅੰਦਰ।
ਅੱਛਾ।
ਤੇ ਰੁਪਈਆ ਕੋ 60 70 ਹਜ਼ਾਰ।
ਅੱਛਾ। ਤੇ ਪੁਲਿਸ ਆਈ?
ਕੀ ਮੰਗ ਕਰਦੇ?
ਹਾਏ, ਪੁਲਿਸ ਆਈ ਉਸ ਵੇਲੇ ਪੁਲਿਸ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗਦੇ ਹੀ ਉਹ ਕਹਿੰਦੇ ਸਾਨੂੰ ਫੈਸਲਾ ਮਿਲੇ ਤੇ ਹੋਰ ਸਾਨੂੰ ਕੀ ਮੰਗ ਮੰਗਣੀ ਹੈ।
ਭਾਜੀ ਵਾਪਸ ਮਿਲਣਾ ਚਾਹੀਦਾ ਕਾਕੇ ਦੀ ਕਮੇਟੀਆਂ।
ਹਾਂ।
ਹਾਂਜੀ, ਮੇਰਾ ਨਾਂ ਜਸਵੀਰ ਹੈ।
ਜਸਵੀਰ ਕੌਰ ਜੀ, ਕੀ ਗੱਲ ਹੋਈ ਹੈ?
ਹਾਂਜੀ, ਇਸ ਤਰ੍ਹਾਂ ਭਾਜੀ ਅੰਦਰ ਵੜ ਗਏ, ਸਿੱਧਾ ਮੈਨੂੰ ਉਠਾਇਆ, ਮਾਤਾ ਉੱਠ ਤੇ ਤੇਰੇ ਮੁੰਡੇ ਕੀ ਕਰਦੇ ਆ, ਚਿੱਟਾ ਵੇਚਦੇ? ਮੈਂ ਕਿਹਾ ਨਾ ਭਰਾਵਾ, ਅਸੀਂ ਤੇ ਮੈਂ ਕਿਹਾ ਚੰਗੇ ਭਲੇ ਮੈਂ ਕਿਹਾ ਬੰਦੇ ਅਸੀਂ, ਮੈਂ ਕਿਹਾ ਚੋਰੀ ਕਰਨ ਵਾਲੇ ਤੁਹਾਨੂੰ ਦੇਖਦੇ, ਮੈਂ ਕਿਹਾ ਅਸੀਂ ਇਹੋ ਜਿਹੇ ਬੰਦੇ ਆ ਵੀ ਚਿੱਟਾ ਚੁੱਟਾ ਵੇਚਾਂਗੇ? ਮੈਂ ਕਿਹਾ ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਸਾਡੇ ਬੱਚੇ ਤੇ ਮੈਂ ਕਿਹਾ ਸਾਰੇ ਮੁਲਾਜ਼ਮ ਆ, ਨੌਕਰੀਆਂ ਕਰਦੇ। ਤੁਸੀਂ ਮੈਂ ਕਿਹਾ ਕਿਸ ਤਰ੍ਹਾਂ ਕਹਿੰਦੇ ਹੈ?
ਤੇ ਤੁਹਾਨੂੰ ਕੀ ਕਹਿੰਦੇ ਪੁਲਿਸ ਵਾਲੇ? ਤੁਹਾਨੂੰ ਕੀ ਕਹਿੰਦੇ ਆਣ ਕੇ?
ਆਹੋ, ਆਂਦੇ ਸੀ ਤੇ ਅਸੀਂ ਪੁਲਿਸ ਵਾਲੇ ਚੈਕਿੰਗ ਕਰਨ ਆਏ ਆ। ਫਿਰ ਮੁੜ ਕੇ ਸਾਨੂੰ ਕਹਿਣਾ ਸੀ ਉਹ ਦੂਜੇ ਸੀਏ ਸਟਾਫ ਵਾਲੇ ਆ।
ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗਾ?
ਹਾਂਜੀ, ਹਥਿਆਰ ਹੀ ਉਹਨਾਂ ਕੋਲ, ਕਿਰਚਾਂ ਸੀ, ਬੜੇ ਬੜੇ ਵੱਡੇ ਹਥਿਆਰ ਹੀ ਉਹਨਾਂ ਕੋਲ, ਲੰਬੇ ਲੰਬੇ ਮੁੰਡੇ ਸੀ।
ਹੋਰ ਕੋਈ ਔਜ਼ਾਰ ਵਗੈਰਾ ਕੋਈ ਉਹਨਾਂ ਦੇ ਹੱਥ 'ਚ ਹੋਵੇ?
ਹਾਂਜੀ, ਹੋਰ ਨਹੀਂ ਅਸੀਂ ਵੇਖਿਆ, ਕਦੇ ਡੰਡਾ ਵੇਖਿਆ, ਕਦੇ ਕਿਰਚ ਜੀ ਵੇਖੀ, ਬਾਕੀ ਕਾਕੇ ਨੀ ਵੇਖਿਆ। ਸਾਨੂੰ ਤਾਂ ਬੂਹਾ ਮਾਰਤਾ ਸੀ ਤੇ।
ਕਿੰਨੇ ਬੰਦੇ ਸੀ ਟੋਟਲ?
ਹਾਂਜੀ, ਸਾਨੂੰ ਤੇ ਚਾਰ ਪੰਜ ਬੰਦੇ ਆ ਦੇ, ਬਾਹਰ ਦਾ ਨਹੀਂ ਪਤਾ ਕਿੰਨੇ ਸੀ।
ਛੇ ਸੀ।
ਤੇ ਤੁਹਾਡੇ ਘਰ ਦੇ ਕਿੱਥੇ ਗਏ ਜਦੋਂ ਗਏ?
ਸਾਡੇ ਘਰ ਦੇ ਮੰਡੀ ਗਿਆ ਸੀ ਜੋ ਦੋ ਜਣੇ।
ਉਹ ਇਹ ਲੋਕ ਤੇ ਘਰ ਜਿੱਦਾਂ ਕਿੱਦਾਂ ਤੋੜਿਆ ਫਿਰ ਉਹਨਾਂ ਨੇ?
ਮੰਡੀ ਦਾ ਹੀ ਕੰਮ
ਹਾਂਜੀ, ਤਾਲਾ ਉਹਨਾਂ ਨੇ ਕਿਰਚਾਂ ਨਾਲ ਤੋੜਿਆ, ਕਿਰਚ ਨਾਲ ਤੋੜਿਆ ਲੱਗਦਾ, ਬੜੀਆਂ ਵੱਡੀਆਂ ਕੈਂਚੀ ਨਹੀਂ ਹੁੰਦੀ ਆ ਲੋਹਾ ਤੋੜਨ ਵਾਲੀ, ਉਹ ਸੀ।
ਕੈਂਚੀ ਨਾਲ ਤੋੜਿਆ ਤਾਲਾ।
ਤੇ ਬੰਦ ਕਮਰੇ 'ਚ ਸਾਰਿਆਂ ਨੂੰ ਬੰਦ ਕਰਤਾ?
ਹਾਂਜੀ, ਸਾਨੂੰ ਇਹਦੇ ਚ
ਕਮਰੇ ਇੱਕ ਕਮਰੇ ਇਕੱਠਾ ਕਰਕੇ।
ਤੇ ਨਿਕਲੇ ਕਿਸ ਤਰ੍ਹਾਂ ਤੁਸੀਂ ਫਿਰ ਬਾਹਰ?
ਆਈ ਅੰਦਰ ਬਾਰੀ ਥਾਣੀ, ਬਾਰੀ ਸਾਡੀ ਅੰਦਰੋਂ ਵੱਜੀ ਸੀ।
ਅੱਛਾ।
ਹਾਂਜੀ, ਉਧਰ ਨਿਕਲੇ।
ਠੀਕ ਹੈ ਜੀ।
ਹਾਂਜੀ।
ਆਹ ਭਾਈ।
ਪਰਿਵਾਰ ਨੂੰ ਬੰਦੀ ਬਣਾ ਕੇ ਜਿਹੜਾ ਲੁੱਟਿਆ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਬੰਦੀ ਵੀ ਨਹੀਂ ਬਣਾਇਆ, ਉਹ ਅਸਲ ਵਿੱਚ ਉਹ ਬੰਦਾ ਸਬਜ਼ੀ ਮੰਡੀ ਗਿਆ ਸੀ।
ਅੱਛਾ ਜੀ।
ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜੀ ਜਿਹੀ। ਤੇ ਬਾਕੀ ਇਹ ਆ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਨਹੀਂ, ਜਿਹੜਾ ਲੋਕ ਕਟਰ ਨਾਲ ਕਟਿਆ, ਜਿਹੜਾ ਬਾਹਰੋਂ ਜਿਹੜਾ ਗੇਟ ਲੱਗਾ, ਪਰਿਵਾਰ ਦਾ ਵੀ ਕਹਿਣਾ।
ਉਹ ਨਹੀਂ, ਉਹ ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਪਿਛਲੇ ਦਿਨੀ ਵੀ ਇੱਕ ਇਸ ਤਰ੍ਹਾਂ ਚੋਰੀ ਹੋਈ ਜੀ, ਉਦੋਂ ਉਹ ਵੀ ਇਸੇ ਤਰ੍ਹਾਂ ਚਾਰ ਪੰਜ ਜਣੇ, ਛੇ ਸੱਤ ਜਣੇ ਨਜ਼ਰ ਆ ਰਹੇ ਆ, ਇਹ ਉਹੀ ਹੋਣਗੇ ਕਿ ਕਿਸ ਤਰ੍ਹਾਂ?
ਦੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।